ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਟੈਸਲਾ ਮੁਖੀ ਐਲੋਨ ਮਸਕ ਦੇ ਵਿਚਕਾਰ ਵਾਧੇ ਤਣਾਅ ਦੇ ਵਿਚਕਾਰ ਐਲੋਨ ਮਸਕ ਦੀ ਦੌਲਤ ਸਿਰਫ 24 ਘੰਟਿਆਂ ਦੇ ਵਿੱਚ ਲਗਭਗ 3 ਲੱਖ ਕਰੋੜ ਰੁਪਇਆ ਘਟ ਗਈ ਹੈ। ਖਾਸ ਗੱਲ ਇਹ ਹੈ ਕਿ ਇਹ ਅੰਕੜਾ ਪਾਕਿਸਤਾਨ ਦੇ ਵਿੱਤੀ ਸਾਲ 2025 ਤੇ 26 ਦੇ ਲਈ ਮਨਜ਼ੂਰ ਕੀਤੇ ਗਏ ਕੁੱਲ ਬਜਟ ਤੋਂ ਵੱਧ ਹੈ। ਦਰਅਸਲ ਜਦੋਂ ਟਰੰਪ ਨੇ ਨਵੇਂ ਟੈਕਸ ਬਿੱਲ ਤੇ ਮਸਕ ਨੂੰ ਨਿਸ਼ਾਨਾ ਬਣਾਇਆ ਤਾਂ ਮਸਕ ਨੇ ਵੀ ਟਰੰਪ ਦੇ ਵਿਰੁੱਧ ਮੋਰਚਾ ਖੋਲ੍ਹ ਦਿੱਤਾ ਹੈ। ਇਸੇ ਦੌਰਾਨ ਟੈਸਲਾ ਦੇ ਸ਼ੇਅਰ ਡਿੱਗ ਗਏ ਅਤੇ ਮਸਕ ਨੂੰ ਭਾਰੀ ਨੁਕਸਾਨ ਹੋਇਆ। ਇਸ ਮਾਮਲੇ ਤੋਂ ਜਾਣੂ ਦੋ ਵਾਈਟ ਹਾਊਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਤੇ ਦੱਸਿਆ ਗਿਆ, ਟਰੰਪ ਵਾਧੇ ਟੈਕਸਾਂ ਅਤੇ ਖਰਚਿਆਂ ਦੀ ਮਸਕ ਦੀ ਆਲੋਚਨਾ ਤੋਂ ਨਿਰਾਸ਼ ਦਿਖਾਈ ਦੇ ਰਹੇ ਸਨ। ਹਾਲਾਂਕਿ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਆਪ ਨੂੰ ਰੋਕਿਆ ਕਿਉਂਕਿ ਉਹ ਅਗਲੀਆਂ ਮੱਧਕਾਲੀ ਚੋਣਾਂ ਦੇ ਲਈ ਮਸਕ ਦੀ ਰਾਜਨੀਤਿਕ ਅਤੇ ਵਿੱਤੀ ਸਹਾਇਤਾ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਸਨ। ਰਿਪੋਰਟ ਦੇ ਅਨੁਸਾਰ ਟਰੰਪ ਦਾ ਮੂਡ ਬਦਲ ਗਿਆ ਸੀ। ਟਰੰਪ ਟੈਸਲਾ ਦੇ ਸੀਈਓ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਮਸਕ ਤੇ ਪੋਸਟ ਕੀਤੇ ਗਏ ਬਿਆਨਾਂ ਤੋਂ ਬੇਹੱਦ ਬੇਚੈਨ ਸਨ। ਮਸਕ ਨੇ ਟਰੰਪ ਦੇ ਟੈਕਸ ਬਿੱਲ ਨੂੰ ਜਲਦਬਾਜ਼ੀ ਵਾਲਾ ਤੇ ਮਾਲੀਏ ਦੇ ਮਾਮਲੇ ਵਿੱਚ ਬੇਹੱਦ ਘਿਨਾਉਣਾ ਕਿਹਾ ਸੀ। ਮਸਕ ਨੇ ਹਰ ਉਸ ਰਿਪਬਲਿਕਨ ਸੰਸਦ ਮੈਂਬਰ ਦਾ ਵਿਰੋਧ ਕਰਨ ਦਾ ਪ੍ਰਣ ਲਿਆ ਸੀ ਜੋ ਇਸ ਬਿੱਲ ਦਾ ਸਮਰਥਨ ਕਰੇਗਾ। ਉਹਨਾਂ ਕਿਹਾ ਹੈ ਕਿ ਇਹ ਬਿੱਲ ਟਰੰਪ ਦੀਆਂ ਬਹੁਤ ਸਾਰੀਆਂ ਤਰਜੀਹਾਂ ਨੂੰ ਪੂਰਾ ਕਰੇਗਾ। ਹਾਲਾਂਕਿ ਸੰਸਦੀ ਬਜਟ ਦਫ਼ਤਰ ਦੇ ਅਨੁਸਾਰ ਇਹ ਅਮਰੀਕੀ ਜਨਤਕ ਕਰਜ਼ੇ ਨੂੰ 2.4 ਤੋਂ 3.2 ਟ੍ਰਿਲੀਅਨ ਡਾਲਰ ਵਧਾ ਦੇਵੇਗਾ। ਨਿੱਜੀ ਤੌਰ ਤੇ ਡੋਨਲਡ ਟਰੰਪ ਨੇ ਮਸਕ ਨੂੰ ਅਸਥਿਰ ਕਿਹਾ। ਉਹਨਾਂ ਨੇ ਆਪਣੀ ਟੀਮ ਨੂੰ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਸਤਿਕਾਰ ਦੀ ਚਿੰਤਾ ਕੀਤੇ ਬਿਨਾਂ ਜਵਾਬ ਦਿੱਤਾ ਜਾਵੇ। ਇਸ ਤੋਂ ਇਲਾਵਾ ਡੋਨਲਡ ਟਰੰਪ ਨੇ ਜੋ ਬਾਈਡਨ ਦੇ ਵੱਲੋਂ ਲਿਆਂਦੀ ਗਈ ਇਲੈਕਟ੍ਰੋਨਿਕ ਵਾਹਨ ਲਾਜ਼ਮੀ ਨੀਤੀ ਨੂੰ ਵੀ ਰੱਦ ਕਰਨ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਐਲੋਨ ਮਸਕ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਆ ਅਤੇ ਇਸ ਨਾਰਾਜ਼ਗੀ ਨੇ ਲੜਾਈ ਦਾ ਰੂਪ ਧਾਰਨ ਕਰ ਲਿਆ। ਸੋ ਜਿਸ ਤਰੀਕੇ ਦੇ ਨਾਲ ਦੋਹਾਂ ਦੇ ਵਿਚਕਾਰ ਲੜਾਈ ਚੱਲ ਰਹੀ ਹੈ, ਸੋ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੜਾਈ ਕੀ ਮੋੜ ਲਿਆਂਦੀ ਹੈ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress TV ਦੇ ਨਾਲ।